ਇਹ ਪੰਨੂ ਸਾਹਿਬ, ਜਿਹੜਾ ਪੰਜਾਬ ਦੇ ਵਿੱਚ ਖਾੜਕੂਵਾਦ ਆਇਆ, ਬੜਾ ਸੰਤਾਪ ਪਹੁੰਚਿਆ, ਹਜ਼ਾਰਾਂ ਲੱਖਾਂ ਜਿਹੜੇ ਹਨ ਉਹ ਬੇਗੁਨਾਹ ਮਾਰੇ ਗਏ, ਉਹਦਾ ਕੀ ਕਾਰਨ ਸਮਝਦੇ ਹੈਗੇ ਤੁਸੀਂ, ਕਿਉਂ ਪੈਦਾ ਹੋਇਆ ਤੇ ਖਤਮ ਕਿਸ ਤਰ੍ਹਾਂ ਹੋ ਗਿਆ?
ਇਹਦੇ ਪਿੱਛੇ ਰਾਜਨੀਤੀ ਸੀ। ਜਿਨ੍ਹਾਂ ਨੇ ਰਾਜਨੀਤੀ ਲਈ ਇੱਕ ਅਨੰਦਪੁਰ ਦਾ ਮਤਾ ਲਿਆਂਦਾ ਸੀ, ਅੱਜ ਉਸ ਅਨੰਦਪੁਰ ਮਤੇ ਦੀ ਗੱਲ ਹੀ ਨਹੀਂ ਕਰਦੇ। ਉਸ ਤੋਂ ਬਾਅਦ ਚਾਰ ਸਰਕਾਰਾਂ ਬਣ ਗਈਆਂ ਨੇ। ਜਿਹੜੇ ਇਹਨਾਂ ਦੇ ਵਿਰੋਧ ਵਿੱਚ ਮੋਰਚੇ ਲਾਉਂਦੇ ਸਨ, ਮਾਫ ਕਰਨਾ, ਪੰਜਾਬ ਦੇ ਵਿੱਚ ਜਿਹੜਾ ਗੋਲੀ ਚੱਲਣ ਦਾ ਦੌਰ ਆ ਉਹ ਤਾਂ 1978 ਤੋਂ ਬਾਅਦ ਸ਼ੁਰੂ ਹੋਇਆ। ਪਹਿਲਾਂ ਤੇ ਮਰਨ ਵਰਤਾਂ ਦਾ ਦੌਰ ਹੁੰਦਾ ਸੀ ਨਾ। ਇੱਕ ਪਾਸੇ ਸੰਤ ਫਤਿਹ ਸਿੰਘ ਤੇ ਮਾਸਟਰ ਤਾਰਾ ਸਿੰਘ ਮਰਨ ਵਰਤ ਰੱਖਦੇ ਸਨ, ਦੂਸਰੇ ਪਾਸੇ ਬੀਜੇਪੀ ਅਜੇ ਨਹੀਂ ਸੀ ਬਣੀ, ਪੁਰਾਣੀ ਜਨਸੰਘ ਹੁੰਦੀ ਸੀ। ਇਹਨਾਂ ਦਾ ਲੀਡਰ ਯਗਦੱਤ ਸ਼ਰਮਾ ਉਹ ਮਰਨ ਵਰਤ ਰੱਖਦਾ ਹੁੰਦਾ ਸੀ। ਬਾਅਦ ਵਿੱਚ 1967 'ਚ ਸਰਕਾਰ ਬਣੀ, ਕਾਂਗਰਸ ਵਿਰੋਧ ਦੇ ਨਾਂ ਤੇ ਜਨਸੰਘ ਵਾਲੇ, ਉਦੋਂ ਬੀਜੇਪੀ ਅਜੇ ਨਹੀਂ ਸੀ, ਤੇ ਅਕਾਲੀ ਇਕੱਠੇ ਹੋ ਗਏ। ਪਰ ਜਦੋਂ 1969 'ਚ ਗੁਰੂ ਨਾਨਕ ਦੇਵ ਯੂਨੀਵਰਸਿਟੀ ਬਣਨ ਲੱਗੀ, ਉਦੋਂ ਜਨਸੰਘ ਵਾਲੇ ਸਰਕਾਰ ਦੇ ਵਿੱਚੋਂ ਅਸਤੀਫੇ ਦੇ ਕੇ ਬਾਹਰ ਹੋ ਗਏ ਤੇ ਬਾਅਦ ਚ ਯੂਨੀਵਰਸਿਟੀ ਵੀ ਕਾਇਮ ਹੈ। ਉਹੋ ਹੀ ਜਨਸੰਘੀ ਬੀਜੇਪੀ ਦੇ ਰੂਪ ਵਿੱਚ ਫਿਰ ਅਕਾਲੀਆਂ ਦੇ ਨਾਲ ਨੇ। ਇਹਦਾ ਮਤਲਬ ਕਿ ਲਵ ਹੇਟ ਰਿਲੇਸ਼ਨ ਹੈ। ਕਦੇ ਕੁਰਸੀ ਵਾਸਤੇ ਇਕੱਠੇ ਹੋ ਜਾਂਦੇ ਆ, ਕਦੇ ਕੁਰਸੀ ਤੋਂ ਦੂਰ ਹੋ ਜਾਂਦੇ ਆ। ਲੜਾਈ ਤਾਂ ਕੁਰਸੀ ਦੀ ਹੈ, ਸਾਰਾ ਕੁਝ ਕੁਰਸੀ ਬਦਲੇ ਹੋ ਰਿਹਾ। ਉਸ ਕੁਰਸੀ ਦੇ ਚੱਕਰ ਵਿੱਚ ਲੋਕਾਂ ਦੇ ਜਜ਼ਬਾਤ ਭੜਕਾਏ ਜਾਂਦੇ ਆ। ਕਦੇ ਅਕਾਲੀ ਭੜਕਾ ਦਿੰਦੇ, ਕਦੇ ਇਹ ਭੜਕਾ ਦਿੰਦੇ ਆ। ਹੋਰਨਾਂ ਸਾਰੀਆਂ ਗੱਲਾਂ ਨੂੰ ਛੱਡ ਦਿਓ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਸਭ ਤੋਂ ਵੱਡੀ ਕਮੇਟੀ ਹੈ। ਜਿਹੜੇ ਮੋਰਚੇ ਲੱਗੇ ਸਨ ਅਕਾਲ ਤਖਤ ਤੋਂ ਲੱਗੇ ਸਨ। ਸ਼੍ਰੋਮਣੀ ਕਮੇਟੀ ਨੇ ਪੰਜਾਬ ਦੇ ਉਸ ਦੌਰ ਦੇ ਉੱਤੇ ਇੱਕ ਵਾਈਟ ਪੇਪਰ ਛਾਪਿਆ। ਉਸ ਵਾਈਟ ਪੇਪਰ ਦੇ ਵਿੱਚ ਸਾਫ਼ ਲਿਖਿਆ ਕਿ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਦੇ ਉੱਤੇ ਅੰਮ੍ਰਿਤਸਰ ਸ਼ਹਿਰ ਦੇ ਬਾਨੀ ਚੌਥੇ ਗੁਰੂ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦੀ ਤਸਵੀਰ ਜ਼ਮੀਨ ਤੇ ਸੁੱਟ ਕੇ ਜਿਨ੍ਹਾਂ ਨੂੰ ਜ਼ਲੀਲ ਕੀਤਾ ਗਿਆ, ਉੱਤੇ ਥੁੱਕਿਆ ਗਿਆ, ਜਿਹੜੇ ਜਿਹੜੇ ਲਫ਼ਜ਼ ਉੱਥੇ ਲਿਖੇ ਆ ਉਸ ਕਿਤਾਬ 'ਚ, ਉਹ ਸਾਰੇ ਮੈਂ ਤੇ ਬੋਲ ਵੀ ਨਹੀਂ ਸਕਦਾ। ਉੱਥੇ ਜਿਹੜਾ ਮਾਡਲ ਲੱਗਾ ਸੀ ਦਰਬਾਰ ਸਾਹਿਬ ਦਾ, ਉਹ ਵੀ ਤੋੜਿਆ ਗਿਆ। ਪਰ ਉਹ ਤੋੜਨ ਵਾਸਤੇ ਜਿਹੜੀ ਭੀੜ ਆਈ, ਉਹਦੀ ਅਗਵਾਈ ਬੀਜੇਪੀ ਦਾ ਇੱਕ ਸਾਬਕਾ ਵਿਧਾਇਕ ਕਰ ਰਿਹਾ ਸੀ। ਉਸੇ ਵਾਈਟ ਪੇਪਰ ਵਿੱਚ ਲਿਖਿਆ ਕਿ ਇਹਦੇ ਤੋਂ ਬਾਅਦ ਕੁਝ ਸਿੱਖ ਨੌਜਵਾਨਾਂ ਨੇ ਸਹੁੰ ਖਾਧੀ ਤੇ ਫਿਰ ਉਹਦਾ ਕਤਲ ਕੀਤਾ ਗਿਆ ਉਸ ਸਾਬਕਾ ਵਿਧਾਇਕ ਦਾ। ਇੰਨੀਆਂ ਗੱਲਾਂ ਲਿਖਣ ਤੋਂ ਬਾਅਦ ਫਿਰ ਇਕੱਠੇ ਕਿੱਦਾਂ ਹੋ ਜਾਂਦੇ?
ਫਿਰ ਇਕੱਠੇ ਹੋ ਗਏ।
ਇਹ ਆਪ ਲਿਖਦੇ ਨੇ ਕਿ ਬੀਜੇਪੀ ਨੇ ਸਾਡੇ ਨਾਲ ਆਹ ਕੀਤਾ, ਉਸੇ ਬੀਜੇਪੀ ਨਾਲ ਫਿਰ ਇਕੱਠੇ ਹੋ ਜਾਂਦੇ ਨੇ। ਇਹ ਕਹਿੰਦੇ ਨੇ ਕਾਂਗਰਸ ਪਾਰਟੀ ਨੇ ਸਾਡੇ ਉੱਤੇ ਆਪਰੇਸ਼ਨ ਬਲੂ ਸਟਾਰ ਕੀਤਾ। ਬੀਜੇਪੀ ਦਾ ਸਭ ਤੋਂ ਸੀਨੀਅਰ ਲੀਡਰ ਲਾਲ ਕ੍ਰਿਸ਼ਨ ਅਡਵਾਨੀ ਕਹਿੰਦਾ ਕਾਂਗਰਸ ਤਾਂ ਕਰਦੀ ਨਹੀਂ ਸੀ, ਅਸੀਂ ਜ਼ੋਰ ਪਾ ਕੇ ਕਰਵਾਇਆ, ਅਸੀਂ ਮਜਬੂਰ ਕੀਤਾ।
ਮਜਬੂਰ ਕਰ ਦਿੱਤਾ।
ਅਟਲ ਬਿਹਾਰੀ ਵਾਜਪਾਈ ਉਹਦੇ ਨਾਲੋਂ ਵੀ ਸੀਨੀਅਰ ਹੈ, ਉਹਨੇ ਪਾਰਲੀਮੈਂਟ 'ਚ ਖਲੋ ਕੇ ਕਿਹਾ ਸੀ ਆਪਰੇਸ਼ਨ ਠੀਕ ਕੀਤਾ ਗਿਆ, ਬਲਕਿ ਅਸਲੀ ਗੱਲ ਇਹ ਆ ਕਿ ਬਹੁਤ ਦੇਰ ਕਰਕੇ ਕੀਤਾ ਗਿਆ, ਪਹਿਲਾਂ ਕਰਨਾ ਚਾਹੀਦਾ ਸੀ। ਜਿਹੜੇ ਆਹ ਕਹਿਣ ਡਏ ਸੀ ਕਿ ਅਸੀਂ ਕਰਵਾਇਆ, ਅਸੀਂ ਪਿੰਡਾਂ 'ਚ ਰਹਿਣ ਵਾਲੇ ਲੋਕ ਆ, ਸਾਨੂੰ ਨਹੀਂ ਪਤਾ ਕਤਲ ਹੋ ਜਾਵੇ ਤੇ ਕਤਲ ਕਰਨ ਵਾਲੇ ਦੇ ਨਾਲ ਲਲਕਾਰੇ ਵਾਲੇ ਤੇ ਵੀ ਪਰਚਾ ਹੁੰਦਾ। ਜਿਹੜੇ ਲਲਕਾਰੇ ਮਾਰ ਕੇ ਕਤਲ ਕਰਾਉਣ ਵਾਲੇ ਸੀ, ਉਹ ਤਾਂ ਇਹਨਾਂ ਦੇ ਨਾਲ ਬੈਠੇ ਨੇ, ਫਿਰ ਸਾਂਝ ਕਾਹਦੀ ਹੈ? ਉਸ ਦੌਰ ਦੇ ਵਿੱਚ ਲੋਕਾਂ ਨੂੰ ਗਲਤ ਪਾਸੇ ਪਾਇਆ ਗਿਆ, ਲੋਕਾਂ ਦੇ ਜਜ਼ਬਾਤ ਭੜਕਾ ਕੇ ਲੜਾ ਦਿੱਤਾ ਗਿਆ ਸੀ।